ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਮੀਡੀਆ ਜਿਹੜਾ ਹੁੰਦਾ ਆ, ਪੱਤਰਕਾਰ ਹੋਏ ਜਾਂ ਮੀਡੀਆ ਹੋਇਆ, ਇਹ ਚੌਥਾ ਥੰਮ੍ਹ ਲੋਕਤੰਤਰ ਦਾ। ਜੇ ਮੀਡੀਆ ਵੀ ਵਿਕ ਜੇ ਤੇ ਫਿਰ ਬਚਾਅ ਬੜਾ ਔਖਾ ਹੈ। ਇਸ ਕਰਕੇ ਸਾਰੇ ਹੀ ਮੀਡੀਆ, ਸਾਰੇ ਹੀ ਪੱਤਰਕਾਰਾਂ ਅੱਗੇ ਹੱਥ ਜੋੜ ਕੇ ਬੇਨਤੀ ਆ ਵੀ ਪੈਸਾ ਹੀ ਸਭ ਕੁਝ ਨਹੀਂ ਹੁੰਦਾ, ਇੱਜ਼ਤ ਬਹੁਤ ਵੱਡੀ ਚੀਜ਼ ਹੈ। ਜੇ ਅੱਜ ਤੁਸੀਂ ਸਰਕਾਰ ਦੇ, ਕੀ ਕਵਾਂ ਤੁਹਾਨੂੰ, ਸਰਕਾਰ ਦੇ ਚਮਚੇ ਜਾਂ ਡੌਗ ਬਣ ਕੇ ਕੰਮ ਕਰ ਰਹੇ ਹੋ, ਤੇ ਕੱਲ੍ਹ ਨੂੰ ਤੁਹਾਨੂੰ ਪੰਥ ਪੁੱਛੂਗਾ, ਕੱਲ੍ਹ ਨੂੰ ਤੁਹਾਡੇ ਬੱਚੇ ਪੁੱਛਣਗੇ ਵੀ ਜਦੋਂ ਤ ਪੰਥ ਦੀ ਗੱਲ ਚੱਲਣ ਡਈ ਸੀ ਤੇ ਤੁਸੀਂ ਕਿਉਂ ਨਹੀਂ ਬੋਲੇ? ਜਿਹੜਾ ਪੰਥ ਵਾਲੇ ਆਵਾਜ਼ਾਂ ਮਾਰਨ ਡੇ ਸੀ ਵੀ ਆ ਜਾਓ ਜਿਹਨੇ ਗੱਜਣਾ ਆ, ਆ ਜਾਓ ਜਿਹਨੇ ਆਉਣਾ ਹੈ ਮੈਦਾਨ ਵਿੱਚ, ਖਾਲਸੇ ਦੇ ਮੈਦਾਨ ਵਿੱਚ, ਤੁਸੀਂ ਕਿਉਂ ਨਹੀਂ ਗਏ? ਇਸ ਕਰਕੇ ਹੱਥ ਜੋੜ ਕੇ ਬੇਨਤੀ ਆ, ਪੱਤਰਕਾਰੀ ਕਰਨੀ ਆ ਤੇ ਸੱਚੀ ਸੁੱਚੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।